ਪਹਿਲਾਂ ਬਹੁਤ ਟ੍ਰੀਟਮੈਂਟ ਕਰਵਾਇਆ, ਸੁਲਤਾਨਪੁਰ ਤੋਂ ਕਰਵਾਇਆ, ਕਪੂਰਥਲੇ ਤੋਂ ਕਰਵਾਇਆ, ਜਲੰਧਰ ਤੋਂ, ਸਿਵਲ ਹਸਪੀਟਲ ਤੋਂ ਕਰਵਾਇਆ, ਪ੍ਰਾਈਵੇਟ ਤੋਂ ਕਰਵਾਇਆ, ਬਟ ਕੋਈ ਵੀ ਬਾਹਲਾ ਫਰਕ ਨਹੀਂ ਲੱਗਾ।
ਜੀ ਠੀਕ ਹੈ ਜੀ।
ਹੁਣ ਠੀਕ ਆ।
ਪਰ ਇੱਥੇ ਆ ਕੇ ਮਿਲਿਆ ਹੱਲ ਤੁਹਾਨੂੰ?
ਜੀ ਸਰ।
ਜੋੜਾਂ ਦੀ ਕਿਸੇ ਤਰ੍ਹਾਂ ਦੀ ਸਮੱਸਿਆ ਹੋਵੇ, ਭਾਵੇਂ ਬਵਾਸੀਰ ਹੋਵੇ, ਰਸੌਲੀਆਂ ਹੋਣ, ਪੱਥਰੀਆਂ ਹੋਣ, ਹਰ ਇੱਕ ਸਮੱਸਿਆ ਦਾ ਇੱਥੇ ਸਫਲ ਇਲਾਜ ਹੁੰਦਾ। ਕਿੰਨੇ ਕੁ ਪੇਸ਼ੈਂਟ ਇੱਥੋਂ ਰੋਜ਼ ਠੀਕ ਕਰਕੇ ਭੇਜਦੇ ਹੋ?
ਇੱਥੋਂ ਰੈਗੂਲਰ ਤਕਰੀਬਨ ਪੰਦਰਾਂ ਤੋਂ ਵੀਹ ਪੇਸ਼ੈਂਟ ਇਹੋ ਜਿਹੇ ਨੇ ਸਾਡੇ ਕੋਲ ਜਿਨ੍ਹਾਂ ਦੀ ਵਧੀਆ ਰਿਪੋਰਟ ਸਾਡੇ ਕੋਲ ਆਉਂਦੀ ਹੈ ਵੀ ਮੈਂ ਇਸ ਬਿਮਾਰੀ ਤੋਂ ਨਿਜਾਤ ਪਾਇਆ। ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹ ਬਿਮਾਰੀ ਦਾ ਇਲਾਜ ਨਾ ਕੀਤਾ ਜਾਵੇ, ਉਹ ਬਿਮਾਰੀ ਦੀ ਜੜ੍ਹ ਖਤਮ ਕੀਤੀ ਜਾਵੇ ਤਾਂ ਕਿ ਦੁਬਾਰਾ ਵੀ ਕਿਸੇ ਪੇਸ਼ੈਂਟ ਨੂੰ ਪ੍ਰੋਬਲਮ ਨਾ ਆਵੇ। ਜਿੰਨੇ ਵੀ ਜੋੜਾਂ ਦੇ ਦਰਦ, ਗਠੀਆ ਵਾ, ਰੀਂਗਣ ਵਾ, ਜਾਂ ਕਿਸੇ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੀ ਜੋੜਾਂ ਦੇ ਆਪਣੇ ਲਾ ਲਓ ਵੀ ਗੋਡਿਆਂ ਦੀ ਗਰੀਸ ਖਤਮ ਹੋਣਾ, ਸਰਵਾਈਕਲ, ਮਾਈਗ੍ਰੇਨ, ਠੀਕ ਹੈ, ਇਹ ਸਾਰੀਆਂ ਚੀਜ਼ਾਂ ਦੇ ਪੇਸ਼ੈਂਟ ਸਾਡੇ ਕੋਲੇ ਰੈਗੂਲਰ ਆਉਂਦੇ ਆ।
ਜੀ। ਠੀਕ ਹੈ ਜੀ।
ਔਰ ਜਿਨ੍ਹਾਂ ਨੂੰ ਵੀ ਅਸੀਂ ਦਵਾਈ ਦਿੰਦੇ ਹਾਂ, ਉਹ ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਲੋਕ ਜਿਹੜੇ ਆ ਉਹ ਕਾਫੀ ਅੱਛੀ ਹਾਲਤ ਦੇ ਵਿੱਚ ਨੇ ਇਸ ਟਾਈਮ।
ਹੂੰ।
ਮੇਰੇ ਕੋਲ ਇਹੋ ਜਿਹੇ ਕੁਛ ਪੇਸ਼ੈਂਟ ਆਏ ਨੇ ਜਿਨ੍ਹਾਂ ਨੇ ਆਪਰੇਸ਼ਨ ਕਰਵਾਇਆ, ਲੇਕਿਨ ਫਿਰ ਵੀ ਉਹ ਤਕਲੀਫ ਦੇ ਵਿੱਚ ਨੇ ਔਰ ਉਹ ਸਾਡੇ ਕੋਲ ਆਏ, ਅਸੀਂ ਉਹਨਾਂ ਨੂੰ ਮੈਡੀਸਨ ਹੀ ਦਿੱਤੀ ਔਰ ਉਹਦੇ ਨਾਲ ਉਹ ਬਹੁਤ ਵਧੀਆ ਠੀਕ ਨੇ।
ਹੂੰ। ਜੀ। ਹੂੰ।
ਮੈਂ ਇਹ ਕਹਿੰਦਾ ਵੀ ਜੇ ਕਿਸੇ ਵੀ ਪੇਸ਼ੈਂਟ ਨੂੰ ਕਿਸੇ ਵੀ ਤਰ੍ਹਾਂ ਦੀ ਜੋੜਾਂ ਦੀ, ਗਠੀਆ ਵਾ ਦੀ, ਰੀਂਗਣ ਵਾ ਦੀ, ਸਰਵਾਈਕਲ ਦੀ, ਮਾਈਗ੍ਰੇਨ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਇੱਕ ਵਾਰੀ ਜ਼ਰੂਰ ਸਾਨੂੰ ਮਿਲਣ ਔਰ ਅਸੀਂ ਉਹਨਾਂ ਨੂੰ ਹਲਕੀ ਜਿਹੀ ਦਵਾਈ ਦੇ ਕੇ ਇੱਕ ਵਾਰੀ ਟੈਸਟ ਕਰਵਾ ਦਿਆਂਗੇ ਵੀ ਉਹਦੇ ਨਾਲ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਹਾਂ ਰਿਜ਼ਲਟ ਹੈ, ਤਾਂ ਫਿਰ ਉਹਦਾ ਟਰੀਟਮੈਂਟ ਲੈ ਕੇ ਉਹ ਠੀਕ ਹੋ ਸਕਦੇ ਆ।
ਜੀ। ਗੋਡਿਆਂ ਵਾਲੇ ਪੇਸ਼ੈਂਟ ਨਾ ਕਹਿੰਦੇ ਨੇ ਵੀ ਅਸੀਂ ਵੱਡੇ ਵੱਡੇ ਹਸਪਤਾਲਾਂ 'ਚ ਵੀ ਜਾ ਜਾ ਥੱਕ ਚੁੱਕੇ ਆ, ਵੀ ਸਾਨੂੰ ਇੱਕੋ ਚੀਜ਼ ਦਾ ਹੱਲ ਕਹਿੰਦੇ ਵੀ ਸਾਨੂੰ ਆਪਰੇਸ਼ਨ ਕਰਾ ਲਓ ਤਾਂ ਤੁਹਾਡੇ ਗੋਡੇ ਠੀਕ ਹੋਣਗੇ। ਆਪਰੇਸ਼ਨ ਕਰਾਉਣਾ ਹੱਲ ਹੈ ਜਾਂ ਨਹੀਂ?
ਬਿਲਕੁਲ ਜੀ, ਆਪਰੇਸ਼ਨ ਹਰ ਚੀਜ਼ ਦਾ ਇਲਾਜ ਨਹੀਂ ਹੈ। ਅੱਜ ਤੋਂ ਪੰਜਾਹ ਸਾਲ ਪਹਿਲਾਂ ਕਿੰਨੇ ਕੁ ਆਪਰੇਸ਼ਨ ਹੁੰਦੇ ਸੀ।
ਜਿਵੇਂ ਪਾਣੀ ਵਾਲੀਆਂ ਹੋ ਗਈਆਂ, ਸਿਸਟ ਹੋ ਗਈਆਂ ਜਾਂ ਬਲੱਡ ਵਾਲੀਆਂ ਰਸੌਲੀਆਂ ਹੋ ਗਈਆਂ, ਮਾਸ ਵਾਲੀਆਂ ਗੰਢਾਂ ਹੋ ਗਈਆਂ, ਇਹਨਾਂ ਦਾ ਬਿਨਾਂ ਚੀਰ ਫਾੜ ਦੇ ਆਪਣੇ ਕੋਲੇ ਸਫਲ ਇਲਾਜ ਆ।
ਹੂੰ। ਜੀ। ਜੀ।
ਮੈਂ ਇਹੋ ਜਿਹੇ ਬਹੁਤ ਸਾਰੇ ਪੇਸ਼ੈਂਟ ਠੀਕ ਕੀਤੇ ਆ ਇੱਥੋਂ ਅਸੀਂ।
ਜੀ।
ਸੋ ਬਿਨਾਂ ਆਪਰੇਸ਼ਨ ਤੋਂ ਪੱਥਰੀਆਂ ਨਿਕਲਦੀਆਂ ਜਾਂ ਨਹੀਂ?
ਨਿਕਲ ਜਾਂਦੀਆਂ ਸੀ।
ਨਿਕਲ ਜਾਂਦੀਆਂ।
ਪਥਰੀ ਕੋਈ ਵੀ ਹੋਵੇ, ਪਿੱਤੇ ਦੀ ਹੋਵੇ ਜਾਂ ਗੁਰਦੇ ਦੀ ਹੋਵੇ।
ਜੀ। ਮੈਂ ਕਹਿੰਦਾ ਹਰ ਚੀਜ਼ ਦਾ ਤੁਸੀਂ ਬਿਨਾਂ ਆਪਰੇਸ਼ਨ ਹੱਲ ਕਰ ਰਹੇ ਹੋ, ਅਜਿਹੀ ਕਿਹੜੀ ਵਿਧੀ ਆ ਫਿਰ, ਕਿਹੜੀ ਦਵਾਈ ਤਿਆਰ ਕੀਤੀ?
ਆਪਣੇ ਕੋਲੇ ਮੇਨ ਇਲੈਕਟ੍ਰੋਹੋਮੋਪੈਥੀ ਔਰ ਇਹ ਇਟਲੀ ਦੀ ਇੱਕ ਖੋਜ ਹੈ ਡਾਕਟਰ ਮੈਟੀਜ਼ ਦੀ, ਔਰ ਇੱਕ ਆਯੁਰਵੈਦਿਕ ਪ੍ਰੋਡਕਟਸ ਨੇ ਸਾਡੇ ਆਪਣੇ ਬਣਾਏ ਤਿਆਰ ਕੀਤੀ ਹੋਈਆਂ ਦਵਾਈਆਂ ਨੇ, ਉਹਨਾਂ ਦੇ ਨਾਲ ਅਸੀਂ ਇਲਾਜ ਕਰਦੇ ਹਾਂ।
ਜੀ ਜੀ ਜੀ
ਨਬਜ ਵੇਖੇ ਬਿਨਾਂ ਅਸੀਂ ਕਿਸੇ ਵੀ ਪੇਸ਼ੈਂਟ ਨੂੰ ਦਵਾਈ ਦੇਣਾ ਪਸੰਦ ਹੀ ਨਹੀਂ ਕਰਦੇ, ਕਿ ਕਿਉਂਕਿ ਸਾਨੂੰ ਇਹ ਸਾਡੇ ਕੋਲੇ ਇੱਕ ਕਲਾ ਹੈ ਜੋ ਪੁਰਾਣੇ ਬਜ਼ੁਰਗਾਂ ਕੋਲ ਹੁੰਦੀ ਸੀ।
ਜੀ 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 ਹਾਂ,
ਮੈਨੂੰ ਬਵਾਸੀਰ ਸੀ, ਮੈਂ ਉੱਥੋਂ ਦਵਾਈ ਲਈ, ਮੈਂ ਠੀਕ ਨਹੀਂ ਹੋਇਆ।
ਬਿਲਕੁਲ।
ਜੇ ਉਹਨੂੰ ਪੁੱਛਦੇ ਹਾਂ ਵੀ ਕਿਹੜੀ ਬਵਾਸੀਰ ਸੀ? ਜੀ ਬਵਾਸੀਰ ਸੀ।
ਹੂੰ।
ਬਵਾਸੀਰ ਦੇ ਮੇਨ ਤਿੰਨ ਕਾਰਨ ਹੁੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ baljinder ਸਿੰਘ। ਸੋ ਦੋਸਤੋ, ਅੱਜ ਮੋਗਾ ਦੇ ਵਿੱਚ ਖੜੇ ਹਾਂ, ਡਾਕਟਰ ਸੁਖਦੇਵ ਸਿੰਘ ਉਹਨਾਂ ਦੇ ਕੋਲ ਪਹੁੰਚਿਆ, ਮੋਗੇ ਵਾਲਿਆਂ ਦੇ ਕੋਲ, ਜਿੱਥੇ ਨਾ ਹਰ ਇੱਕ ਸਮੱਸਿਆ ਦਾ ਹੱਲ ਜਿਹੜਾ ਮਿਲਦਾ ਆਯੁਰਵੈਦਿਕ ਤਰੀਕੇ ਦੇ ਨਾਲ, ਜਿੱਥੇ ਕਹਿ ਦਈਏ ਵੀ ਬੱਚੇਦਾਨੀ ਦੀਆਂ ਰਸੌਲੀਆਂ ਹੋਣ ਜਾਂ ਚਮੜੀ ਦਾ ਰੋਗ ਹੋਵੇ, ਲੀਵਰ ਦਾ ਰੋਗ ਹੋਵੇ, ਗਠੀਆ ਹੋਵੇ ਜਾਂ ਜੋੜਾਂ ਦੇ ਦਰਦ ਹੋਣ, ਅਧਰੰਗ ਹੋਵੇ, ਔਰਤਾਂ ਤੇ ਬੱਚਿਆਂ ਦੀਆਂ ਹਰ ਬਿਮਾਰੀਆਂ ਦਾ ਜਿਹੜਾ ਇੱਥੇ ਇਲਾਜ ਦੇਖਣ ਨੂੰ ਮਿਲਦਾ। ਸੋ ਬਿਲਕੁਲ ਅੰਦਰ ਚੱਲਦੇ ਹਾਂ, ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਡਾਕਟਰ ਸੁਖਦੇਵ ਸਿੰਘ ਹੁਣਾਂ ਦੇ ਕਲੀਨਿਕ ਤੋਂ, ਅਰਮਾਨ ਹੈਲਥ ਕੇਅਰ ਦੇ ਵਿੱਚੋਂ।
ਹਾਂਜੀ, ਇਹਨਾਂ ਨੂੰ ਥੋੜ੍ਹਾ ਜਿਹਾ ਛੇ ਕੁ ਮਹੀਨੇ ਤੋਂ ਪ੍ਰੋਬਲਮ ਆ ਰਹੀ ਆ।
ਜੀ।
ਮੈਂ ਸਰ ਹੁਣਾਂ ਦਾ ਪੇਜ ਦੇਖਿਆ ਸੀਗਾ ਇੰਸਟਾਗ੍ਰਾਮ ਤੋਂ ਅਤੇ ਫਿਰ ਮੈਨੂੰ ਦੱਸ ਪਈ, ਮੈਂ ਇੱਥੇ ਦੂਜੀ ਟਾਈਮ ਆਈ ਹਾਂ ਅਤੇ ਕਾਫੀ ਬੈਟਰ ਮਹਿਸੂਸ ਕਰ ਰਹੇ ਆ ਪਹਿਲਾਂ ਨਾਲੋਂ।
ਠੀਕ ਹੈ ਜੀ। ਜੀ
ਪਹਿਲਾਂ ਬਹੁਤ ਜ਼ਿਆਦਾ ਮੈਂਟਲ ਅਪਸੈਟ ਸੀਗੇ ਅਤੇ ਕਾਫੀ
ਜੀ। ਕਿਸ ਤਰ੍ਹਾਂ ਦੀ ਕਿਸ ਸਮੱਸਿਆ ਕਿਸ ਤਰ੍ਹਾਂ ਦੀ ਆਉਂਦੀ ਸੀ, ਜਿਵੇਂ ਕੋਈ ਭੁੱਲ ਵਗੈਰਾ ਜਾਂਦੇ ਸੀ?
ਕਿਸ ਤਰ੍ਹਾਂ ਸਮੱਸਿਆ ਇੱਦਾਂ ਸੀ ਵੀ ਬਾਹਰ ਚੱਲ ਜਾਣਾ ਤੇ ਸੀ ਘਰੋਂ, ਪਤਾ ਨਹੀਂ ਲੱਗਦਾ, ਕੁਛ ਵੀ ਨਹੀਂ ਪਤਾ ਲੱਗਦਾ ਸੀ। ਅਸੀਂ ਆਪ ਦਵਾਈ ਦਿੰਦੇ ਹਾਂ, ਆਪ ਹੀ ਖਾਣਾ ਦਿੰਦੇ ਹਾਂ, ਸਭ ਕੁਛ ਅਸੀਂ ਆਪ ਹੀ ਦਿੰਦੇ ਹਾਂ। ਇਹਨਾਂ ਨੂੰ ਰੱਖਣਾ ਪੈਂਦਾ ਅੰਦਰ ਜੀ, ਲੋਕ ਅੰਦਰ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਕਾਫੀ ਠੀਕ ਆ।
ਹੁਣ ਤਾਂ ਠੀਕ ਨੇਗੇ?
ਕੁਛ ਠੀਕ ਆ, ਮੈਡੀਸਨ ਚੱਲ ਰਹੀ ਹੈ ਡਾਕਟਰ ਸਾਹਿਬ ਕੋਲ, ਦੂਜੀ ਵਾਰ ਆਏ ਹਾਂ ਅਸੀਂ, ਥੋੜ੍ਹਾ ਫਰਕ ਆ।
ਹੂੰ। ਆ ਦੂਜੀ ਵਾਰ 'ਚ ਕਾਫੀ ਫਰਕ ਲੱਗ ਰਿਹਾ ਤੁਹਾਨੂੰ ਇੱਥੇ।
ਜੀ ਸਰ, ਜੀ ਸਰ।
ਠੀਕ ਹੈ ਜੀ। ਅੱਛਾ, ਪਹਿਲਾਂ ਵੀ ਦਵਾਈਆਂ ਲਈਆਂ ਕਿਤੋਂ?
ਪਹਿਲਾਂ ਬਹੁਤ ਟਰੀਟਮੈਂਟ ਕਰਵਾਇਆ, ਸੁਲਤਾਨਪੁਰ ਤੋਂ ਕਰਵਾਇਆ, ਕਪੂਰਥਲੇ ਤੋਂ ਕਰਵਾਇਆ, ਜਲੰਧਰ ਤੋਂ, ਸਿਵਲ ਹੋਸਪਿਟਲ ਤੋਂ ਕਰਵਾਇਆ, ਪ੍ਰਾਈਵੇਟ ਤੋਂ ਕਰਵਾਇਆ, ਬਟ ਕੋਈ ਵੀ ਬਾਹਲਾ ਫਰਕ ਨਹੀਂ ਲੱਗਾ।
ਜੀ। ਠੀਕ ਹੈ ਜੀ।
ਹੁਣ ਠੀਕ ਆ।
ਪਰ ਇੱਥੇ ਆ ਕੇ ਮਿਲਿਆ ਹੱਲ ਤੁਹਾਨੂੰ?
ਜੀ ਸਰ।
ਠੀਕ ਹੈ ਜੀ। ਸੋ ਬਿਲਕੁਲ ਦੋਸਤੋ, ਮ- ਦੂਜੀ ਹੁਣੀ ਆਏ ਨੇ ਬਾਪੂ ਹੁਣਾਂ ਨੂੰ ਲੈ ਕੇ। ਸੋ ਕੁਝ ਜਿਵੇਂ ਕਹਿੰਦੀ ਵੀ ਭੁੱਲ ਜਾਂਦੇ ਸੀ ਬਾਪੂ ਹੁਣੀ, ਬ੍ਰੇਨ ਦੀ ਸਮੱਸਿਆ ਸੀ। ਸੋ ਅੱਜ ਬਾਪੂ ਬਾਪੂ ਖ- ਠੀਕ ਲੱਗਦਾ ਹੁਣ ਤੁਹਾਨੂੰ?
ਹਾਂ, ਹੁਣ ਮੈਂ ਠੀਕ ਹਾਂ।
ਠੀਕ ਹੈ, ਠੀਕ ਹੈ। ਅੱਛਾ, ਠੀਕ ਹੈ।
ਹਾਂਜੀ।
ਪਹਿਲਾਂ ਵੀ ਦਵਾਈਆਂ ਲਈਆਂ ਬਹੁਤ ਨਾ, ਪਰ ਫਰਕ ਨਹੀਂ ਪਿਆ?
ਨਹੀਂ, ਕਈ ਥਾਂ ਤੋਂ ਦਵਾਈਆਂ ਲਈਆਂ, ਬਾਕੀ ਕਿਸਮਤ ਹੈ।
ਠੀਕ ਹੈ ਜੀ। ਸੋ ਬਿਲਕੁਲ ਦੋਸਤੋ, ਦੇਖ ਸਕਦੇ ਹੋ ਵੀ ਇੱਥੇ ਕਿੰਨੇ ਹੀ ਮਰੀਜ਼ ਜਿਹੜੇ ਠੀਕ ਹੋਏ ਨੇ। ਬਾਕੀ ਗੱਲਬਾਤ ਕਰਦੇ ਆਂ ਡਾਕਟਰ ਸਾਹਿਬ ਉਹਨਾਂ ਦੇ ਨਾਲ। ਡਾਕਟਰ ਸੁਖਦੇਵ ਸਿੰਘ ਹੁਣਾਂ ਨਾਲ ਤੇ ਮੈਮ ਸ਼ਰਨਦੀਪ ਹੁਣਾਂ ਦੇ ਨਾਲ ਗੱਲਬਾਤ ਕਰਵਾਉਣੀ ਆ। ਜੋੜਾਂ ਦੀ ਕਿਸੇ ਤਰ੍ਹਾਂ ਦੀ ਸਮੱਸਿਆ ਹੋਵੇ, ਭਾਵੇਂ ਬਵਾਸੀਰ ਹੋਵੇ, ਰਸੌਲੀਆਂ ਹੋਣ, ਪੱਥਰੀਆਂ ਹੋਣ, ਹਰ ਇੱਕ ਸਮੱਸਿਆ ਦਾ ਇੱਥੇ ਸਫਲ ਇਲਾਜ ਹੁੰਦਾ। ਮੋਗੇ ਦੇ ਵਿੱਚ ਖੜੇ ਆ, ਸੋ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਦੇ ਨਾਲ ਵੀ ਕਿਸ ਤਰ੍ਹਾਂ ਇੱਥੇ ਪੇਸ਼ੈਂਟ ਜਿਹੜੇ ਰੋਜ਼ਾਨਾ ਠੀਕ ਹੋ ਕੇ ਜਾਂਦੇ ਨੇ। ਸੋ ਹੁਣੇ ਹੁਣੇ ਪੇਸ਼ੈਂਟਾਂ ਦੇ ਨਾਲ ਵੀ ਜਿਵੇਂ ਗੱਲਬਾਤ ਕਰਵਾਈ।
ਢਿੱਡ ਦਾ
ਸਰ, ਤਾਂ ਪਹਿਲਾਂ ਤਾਂ ਧੰਨਵਾਦ ਤੁਸੀਂ ਸਾਨੂੰ ਮਿਲੇ ਹੋ, ਕਿਉਂਕਿ ਪੇਸ਼ੈਂਟ ਨਾਲ ਗੱਲਬਾਤ ਕਰਕੇ ਆਏ ਹਾਂ ਅਸੀਂ।
ਹਾਂਜੀ, ਤੁਹਾਡਾ ਵੀ ਧੰਨਵਾਦ ਜੀ।
ਕਹਿੰਦੇ ਅਸੀਂ ਦੂਜੀ ਵਾਰ ਆਏ ਹਾਂ, ਅੱਜ ਠੀਕ ਹੋਏ ਹਾਂ ਇੱਥੇ। ਕਿੰਨੇ ਕੁ ਪੇਸ਼ੈਂਟ ਇੱਥੋਂ ਰੋਜ਼ ਠੀਕ ਕਰਕੇ ਭੇਜਦੇ ਹੋ?
ਹੂੰ ਇੱਥੋਂ ਰੈਗੂਲਰ ਤਕਰੀਬਨ ਪੰਦਰਾਂ ਤੋਂ ਵੀਹ ਪੇਸ਼ੈਂਟ ਇਹੋ ਜਿਹੇ ਨੇ ਸਾਡੇ ਕੋਲ ਜਿਨ੍ਹਾਂ ਦੀ ਵਧੀਆ ਰਿਪੋਰਟ ਸਾਡੇ ਕੋਲ ਆਉਂਦੀ ਹੈ ਵੀ ਮੈਂ ਇਸ ਬਿਮਾਰੀ ਤੋਂ ਨਿਜਾਤ ਪਾਇਆ ਜਾਂ ਮੈਂ ਇਸ ਬਿਮਾਰੀ ਤੋਂ ਨਿਜਾਤ ਪਾਇਆ।
ਜੀ
ਅਲੱਗ-ਅਲੱਗ ਬਿਮਾਰੀਆਂ ਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਆ ਔਰ ਤਕਰੀਬਨ ਵਾਹਿਗੁਰੂ ਦੀ ਕਿਰਪਾ ਨਾਲ ਉਹ ਸਾਰੇ ਹੀ ਠੀਕ ਨੇ।
ਜੀ, ਸਾਰੇ ਠੀਕ ਹੋ ਗਏ।
ਹਾਂ, ਤਕਰੀਬਨ ਠੀਕ ਹੋ ਰਹੇ ਨੇ।
ਇੱਕ ਦੋ ਵਾਰੀਆਂ ਜੀ ਨਾਲੇ ਹਨਾ, ਕਹਿੰਦੇ ਦੂਜੀ ਵਾਰ ਆਇਆ ਸੀ।
ਹਾਂਜੀ, ਇੱਕ ਦੋ ਵਾਰੀਆਂ ਦੇ ਵਿੱਚ, ਕਿਉਂਕਿ ਸਾਡੀਆਂ ਮੈਡੀਸਨ ਹੀ ਇਹੋ ਜਿਹੀਆਂ ਨੇ, ਜਿਵੇਂ ਆਯੁਰਵੈਦਿਕ ਹੋ ਗਈ, ਇਲੈਕਟ੍ਰੋ ਹੋਮੋਪੈਥੀ ਹੋ ਗਈ, ਅਸੀਂ ਇਸ ਪੈਟਰਨ 'ਤੇ ਜ਼ਿਆਦਾ ਕੰਮ ਕਰਦੇ ਹਾਂ।
ਜੀ ਜੀ ਜੀ,
ਔਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉਹ ਬਿਮਾਰੀ ਦਾ ਇਲਾਜ ਨਾ ਕੀਤਾ ਜਾਵੇ, ਉਹ ਬਿਮਾਰੀ ਦੀ ਜੜ੍ਹ ਖਤਮ ਕੀਤੀ ਜਾਵੇ ਤਾਂ ਕਿ ਦੁਬਾਰਾ ਵੀ ਕਿਸੇ ਪੇਸ਼ੈਂਟ ਨੂੰ ਪ੍ਰੋਬਲਮ ਨਾ ਆਵੇ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਸਾਡਾ ਪੂਰਾ ਫੋਕਸ ਲੱਗਿਆ ਹੁੰਦਾ ਇਸ ਚੀਜ਼।
ਜੀ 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 ਸਰ, ਜਿਵੇਂ ਨਾ ਅੱਜ ਕੱਲ੍ਹ ਜੋੜਾਂ ਦਾ ਦਰਦ ਬਹੁਤ ਚੱਲ ਰਿਹਾ, ਬਜ਼ੁਰਗ ਬੜੇ ਤੰਗ ਪਰੇਸ਼ਾਨ ਹੁੰਦੇ ਨੇ, ਗੋਡਿਆਂ ਦੀ ਗੱਲ ਕਰ ਲਈ ਭਾਵੇਂ ਜਾਂ ਰੀੜ੍ਹ ਦੀ ਹੱਡੀ ਜਾਂ ਕਿਸੇ ਕਿਸਮ ਦਾ ਵੀ ਜੋੜਾਂ ਦਾ ਦਰਦ ਹੈ, ਉਹਨਾਂ ਦਾ ਵੀ ਇੱਥੇ ਸਫਲ ਇਲਾਜ ਹੁੰਦਾ ਹੈ?
ਹੂੰ ਹਾਂਜੀ, ਬਿਲਕੁਲ ਜੀ, ਸਫਲ ਇਲਾਜ ਹੁੰਦਾ। ਜਿੰਨੇ ਵੀ ਜੋੜਾਂ ਦੇ ਦਰਦ, ਗਠੀਆ ਵਾ, ਰੀਂਗਣ ਵਾ, ਜਾਂ ਕਿਸੇ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੀ ਜੋੜਾਂ ਦੇ ਆਪਣੇ ਲਾ ਲਓ ਵੀ ਗੋਡਿਆਂ ਦੀ ਗਰੀਸ ਖਤਮ ਹੋਣਾ, ਸਰਵਾਈਕਲ, ਮਾਈਗ੍ਰੇਨ, ਠੀਕ ਹੈ, ਇਹ ਸਾਰੀਆਂ ਚੀਜ਼ਾਂ ਦੇ ਪੇਸ਼ੈਂਟ ਸਾਡੇ ਕੋਲ ਰੈਗੂਲਰ ਆਉਂਦੇ ਆ।
ਜੀ, ਠੀਕ ਹੈ ਜੀ।
ਔਰ ਜਿਨ੍ਹਾਂ ਨੂੰ ਵੀ ਅਸੀਂ ਦਵਾਈ ਦਿੰਦੇ ਹਾਂ, ਉਹ ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਲੋਕ ਜਿਹੜੇ ਆ ਉਹ ਕਾਫੀ ਅੱਛੀ ਹਾਲਤ ਦੇ ਵਿੱਚ ਨੇ ਇਸ ਟਾਈਮ, ਮਤਲਬ ਉਹਨਾਂ ਨੂੰ ਵਧੀਆ ਰਿਜ਼ਲਟ ਮਿਲ ਰਹੇ ਨੇ।
ਹੂੰ ਜੀ
ਔਰ ਅਸੀਂ ਪੂਰੀ ਕੋਸ਼ਿਸ਼ ਵੀ ਇਹੀ ਕਰਦੇ ਹਾਂ ਕਿ ਸਾਡਾ ਪੇਸ਼ੈਂਟ ਹੀ ਸਾਡੇ ਲਈ ਪਰਮਾਤਮਾ ਹੈ ਅਤੇ ਉਹ ਠੀਕ ਹੋਵੇ, ਔਰ ਅਸੀਂ ਪਰਮਾਤਮਾ ਦੀ ਤਰ੍ਹਾਂ ਹੀ ਹਰ ਆਏ ਹੋਏ ਪੇਸ਼ੈਂਟ ਦੀ ਸੇਵਾ ਕਰਦੇ ਹਾਂ।
ਜੀ ਜੀ ਜੀ,
ਔਰ ਸਾਡਾ ਮੇਨ ਮੋਟਿਵ ਜਿਹੜਾ ਹੈ ਉਹ ਆਪਣੇ ਸਮਾਜ ਨੂੰ, ਆਪਣੇ ਲੋਕਾਂ ਨੂੰ ਸਿਹਤਮੰਦ ਅਤੇ ਵਧੀਆ ਦੇਖਣਾ ਪਸੰਦ ਕਰਦੇ ਹਾਂ ਅਸੀਂ।
ਬਿਲਕੁਲ। ਸਰ, ਗੋਡਿਆਂ ਵਾਲੇ ਪੇਸ਼ੈਂਟ ਨਾ ਕਹਿੰਦੇ ਨੇ ਵੀ ਅਸੀਂ ਵੱਡੇ ਵੱਡੇ ਹਸਪਤਾਲਾਂ 'ਚ ਵੀ ਜਾ ਜਾ ਥੱਕ ਚੁੱਕੇ ਹਾਂ, ਵੀ ਸਾਨੂੰ ਇੱਕੋ ਚੀਜ਼ ਦਾ ਹੱਲ ਕਹਿੰਦੇ ਵੀ ਸਾਨੂੰ ਆਪਰੇਸ਼ਨ ਕਰਾ ਲਓ ਤਾਂ ਤੁਹਾਡੇ ਗੋਡੇ ਠੀਕ ਹੋਣਗੇ।
ਹੂੰ
ਆਪਰੇਸ਼ਨ ਕਰਾਉਣਾ ਹੱਲ ਹੈ ਜਾਂ ਨਹੀਂ?
ਦੇਖੋ, ਆਪਰੇਸ਼ਨ ਕਰਾਉਣ ਨਾਲ ਹੱਲ ਹੈ ਜਾਂ ਨਹੀਂ, ਇਹ ਗੱਲ ਦਾ ਜਵਾਬ ਮੈਂ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਦੇ ਸਕਦਾ ਕਿ ਮੇਰੇ ਕੋਲ ਇਹੋ ਜਿਹੇ ਕੁਛ ਪੇਸ਼ੈਂਟ ਆਏ ਨੇ ਜਿਨ੍ਹਾਂ ਨੇ ਆਪਰੇਸ਼ਨ ਕਰਵਾਇਆ, ਲੇਕਿਨ ਫਿਰ ਵੀ ਉਹ ਤਕਲੀਫ ਦੇ ਵਿੱਚ ਨੇ, ਔਰ ਉਹ ਸਾਡੇ ਕੋਲ ਆਏ, ਅਸੀਂ ਉਹਨਾਂ ਨੂੰ ਮੈਡੀਸਨ ਹੀ ਦਿੱਤੀ ਔਰ ਉਹਦੇ ਨਾਲ ਉਹ ਬਹੁਤ ਵਧੀਆ ਠੀਕ ਨੇ।
ਜੀ। ਹੂੰ ਜੀ। ਹੂੰ
ਮੇਰੇ ਕੋਲ ਇੱਕ ਮਾਤਾ ਜੀ ਆਏ ਸੀ, ਅਮੈਰੀਕਾ ਤੋਂ ਆਏ ਸੀ।
ਜੀ।
ਅਤੇ ਉਹਨਾਂ ਨੂੰ ਉੱਥੋਂ ਸੁਜੈਸ਼ਨ ਕੀਤਾ ਸੀ ਕਿ ਡਾਕਟਰ ਨੇ ਸੁਜੈਸਟ ਕੀਤਾ ਵੀ ਤੁਸੀਂ ਜਾ ਕੇ ਇਹਦੀ ਚੇਂਜ ਕਰਵਾਓ ਗੋਡੇ।
ਜੀ।
ਉਹ ਇੱਥੇ ਆ ਕੇ ਉਹਨਾਂ ਨੂੰ ਕੁਦਰਤੀ ਸਾਡਾ ਨੰਬਰ ਮਿਲ ਗਿਆ, ਉਹਨਾਂ ਨੂੰ ਮੈਨੂੰ ਮਿਲੇ ਤਾਂ ਮੈਂ ਉਹਨਾਂ ਦਾ ਟਰੀਟਮੈਂਟ ਸਟਾਰਟ ਕੀਤਾ।
ਜੀ।
ਮੈਂ ਉਹਨਾਂ ਨੂੰ ਕਿਹਾ ਥੋੜ੍ਹਾ ਜਿਹਾ ਸਮਾਂ ਮੈਨੂੰ ਦਿਓ, ਅਤੇ ਡੇਢ ਮਹੀਨੇ ਦੇ ਵਿੱਚ ਹੀ ਉਹ ਬਹੁਤ ਵਧੀਆ ਠੀਕ ਹੋ ਗਏ ਸੀ।
ਹੂੰ। ਜੀ।
ਅਤੇ ਉਸ ਤੋਂ ਬਾਅਦ ਉਹ ਜਹਾਜ਼ ਚੜ੍ਹ ਕੇ ਫਿਰ ਵਾਪਸ ਚਲੇ ਗਏ ਔਰ ਉਹ ਬੜਾ ਧੰਨਵਾਦ ਕਰਦੇ ਰਹੇ ਸਾਡਾ ਅਤੇ ਅੱਜ ਤੱਕ ਵੀ ਬੜੇ ਖੁਸ਼ ਨੇ।
ਹੂੰ।
ਤਕਰੀਬਨ ਸਾਡੇ ਨਾਲ ਹਜੇ ਵੀ ਫੋਨ 'ਤੇ ਗੱਲ ਕਰਦੇ ਨੇ, ਮਤਲਬ ਉਹ ਠੀਕ ਨੇ।
ਜੀ।
ਮੈਂ ਇਹ ਕਹਿੰਦਾ ਵੀ ਜੇ ਕਿਸੇ ਵੀ ਪੇਸ਼ੈਂਟ ਨੂੰ ਕਿਸੇ ਵੀ ਤਰ੍ਹਾਂ ਦੀ ਜੋੜਾਂ ਦੀ, ਗਠੀਆ ਵਾ ਦੀ, ਰੀਂਗਣ ਵਾ ਦੀ, ਸਰਵਾਈਕਲ ਦੀ, ਮਾਈਗ੍ਰੇਨ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਇੱਕ ਵਾਰੀ ਜ਼ਰੂਰ ਸਾਨੂੰ ਮਿਲਣ ਔਰ ਅਸੀਂ ਉਹਨਾਂ ਨੂੰ ਹਲਕੀ ਜਿਹੀ ਦਵਾਈ ਦੇ ਕੇ ਇੱਕ ਵਾਰੀ ਟੈਸਟ ਕਰਵਾ ਦਿਆਂਗੇ ਵੀ ਉਹਦੇ ਨਾਲ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਹਾਂ ਰਿਜ਼ਲਟ ਹੈ, ਤਾਂ ਫਿਰ ਉਹਦਾ ਟਰੀਟਮੈਂਟ ਲੈ ਕੇ ਉਹ ਠੀਕ ਹੋ ਸਕਦੇ ਆ।
ਜੀ। ਮਤਲਬ ਨਾਲੇ ਲੱਖਾਂ ਰੁਪਈਆ ਬਚੂ, ਨਾਲੇ ਆਪਰੇਸ਼ਨ ਤੋਂ ਬਚ ਜਾਓਗੇ ਤੁਸੀਂ।
ਬਿਲਕੁਲ ਜੀ, ਆਪਰੇਸ਼ਨ ਹਰ ਚੀਜ਼ ਦਾ ਇਲਾਜ ਨਹੀਂ ਹੈ।
ਬਿਲਕੁਲ ਸਰ।
ਅੱਜ ਤੋਂ ਪੰਜਾਹ ਸਾਲ ਪਹਿਲਾਂ ਕਿੰਨੇ ਕੁ ਆਪਰੇਸ਼ਨ ਹੁੰਦੇ ਸੀ, ਲੇਕਿਨ ਅੱਜ ਆਪਣੇ ਘਰਾਂ ਦੇ ਵਿੱਚ ਜੇ ਚਾਰ ਜੀਅ ਨੇ, ਚਾਰਾਂ ਦੇ ਵਿੱਚ ਦੋ ਇਹੋ ਜਿਹੇ ਨੇ ਜਿਨ੍ਹਾਂ ਦੇ ਕੋਈ ਨਾ ਕੋਈ ਆਪਰੇਸ਼ਨ ਹੋਏ ਨੇ।
ਜੀ। ਹੂੰ ਹੂੰ ਹੂੰ।
ਲੇਕਿਨ ਪਹਿਲਾਂ ਉਹ ਦਵਾਈਆਂ ਨਾਲ ਹੀ ਠੀਕ ਹੁੰਦੇ ਸੀ, ਅੱਜ ਵੀ ਦਵਾਈਆਂ ਨਾਲ ਠੀਕ ਹੁੰਦੇ ਨੇ।
ਜੀ।
ਲੇਕਿਨ ਸਾਡੇ ਲੋਕਾਂ ਦੇ ਵਿੱਚ ਵੀ ਇਹ ਦੌਰ ਬਣ ਗਿਆ, ਡਾਕਟਰ ਨੇ ਕਹਿ ਤਾ ਆਪਰੇਸ਼ਨ ਕਰਾ ਲਓ, ਸਾਡੇ ਲਈ ਇਹ ਗੱਲ ਛੋਟੀ ਬਣ ਗਈ।
ਹੂੰ। ਬਿਲਕੁਲ
ਔਰ ਜੇਕਰ ਅਸੀਂ ਇਸ ਚੀਜ਼ ਵੱਲ ਹੀ ਧਿਆਨ ਦੇਈਏ ਵੀ ਪੈਸੇ ਦੇ ਨਾਲ ਨਾਲ ਚੀਰ ਫਾੜ ਤੋਂ ਬਚਿਆ ਜਾ ਸਕਦਾ, ਦਾਖਲ ਹੋਣ ਤੋਂ ਬਚਿਆ ਜਾ ਸਕਦਾ, ਟਾਈਮ ਬਚਿਆ ਜਾ ਸਕਦਾ, ਆਪਦੀ ਫੈਮਿਲੀ ਦੇ ਵਿੱਚ ਰਹਿ ਕੇ ਆਪਾਂ ਦਵਾਈ ਲੈ ਕੇ ਠੀਕ ਹੋ ਸਕਦੇ ਹਾਂ।
ਜੀ।
ਅਤੇ ਜੇ ਉਹ ਲੋਕ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਤਾਂ ਉਹ ਇਹ ਜੋੜਾਂ ਦੇ ਦਰਦਾਂ ਤੋਂ ਮੁਕੰਮਲ ਬੜੇ ਵਧੀਆ ਤਰੀਕੇ ਨਾਲ ਠੀਕ ਹੋ ਸਕਦੇ ਆ।
ਬਿਲਕੁਲ ਬਿਲਕੁਲ। ਸੋ ਬਿਲਕੁਲ ਦੋਸਤੋ, ਜੋੜਾਂ ਦਾ ਕੋਈ ਵੀ ਜਿਹੜੀ ਸਮੱਸਿਆ ਹੋਵੇ, ਇੱਥੋਂ ਹਰ ਇੱਕ ਸਮੱਸਿਆ ਦਾ ਹੱਲ ਮਿਲਦਾ। ਸੋ ਡਾਕਟਰ ਸ਼ਰਨਦੀਪ ਵੀ ਸਾਡੇ ਨਾਲ ਮੌਜੂਦ ਹੈ। ਮੈਮ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਸਭ ਠੀਕ ਹੈ।
ਮੈਮ ਔਰਤਾਂ ਦੇ ਨਾਲ ਆਪਾਂ ਜੁੜੀਆਂ ਗੱਲਾਂ ਬਾਤਾਂ ਕਰ ਰਹੇ, ਜਿਵੇਂ ਰਸੌਲੀਆਂ ਦੀ ਸਮੱਸਿਆ ਜਾਂ ਪੱਥਰੀਆਂ ਦੀ ਸਮੱਸਿਆ ਨਾ ਆਮ ਕਰਕੇ ਔਰਤਾਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਨਾ, ਸੋ ਜ਼ਰੂਰ ਦੱਸਿਓ ਦਰਸ਼ਕਾਂ ਨੂੰ ਉਸ ਉਹਨਾਂ ਬਾਰੇ ਵੀ ਫਿਰ ਤਾਂ।
ਹਾਂਜੀ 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 ਹਾਂਜੀ। ਜਿਹੜੀਆਂ ਰਸੌਲੀਆਂ ਨੇ ਉਹ ਤਾਂ ਇੱਕ ਛੋਟੀ ਜਿਹੀ ਪ੍ਰੋਬਲਮ ਤੋਂ ਬਣ ਜਾਂਦੀਆਂ, ਜਿਵੇਂ ਲਕੋਰੀਆ।
ਜੀ। ਜੀ ਮੈਮ।
ਲਕੋਰੀਆ ਜਿਹੜਾ ਹੁੰਦਾ, ਜ਼ਿਆਦਾਤਰ ਦੇਖਿਆ ਜਾਵੇ ਤਾਂ ਛੋਟੀ ਉਮਰ ਦੇ ਵਿੱਚ ਚੌਦਾਂ ਪੰਦਰਾਂ ਸਾਲ ਦੇ ਇੱਕ ਬੱਚੇ ਨੂੰ ਲਕੋਰੀਆ ਹੋਣ ਲੱਗ ਜਾਂਦਾ।
ਜੀ।
ਜਦੋਂ ਬੱਚਾ ਸੰਗਦਾ, ਆਪਦੇ ਪੇਰੈਂਟਸ ਨੂੰ ਨਹੀਂ ਦੱਸਦਾ, ਤਾਂ ਹੌਲੀ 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 ਕਿਤੇ ਨਾ ਕਿਤੇ ਜਾ ਕੇ ਉਹ ਰਸੌਲੀਆਂ ਦਾ ਰੂਪ ਧਾਰ ਕਰ ਧਾਰਨ ਕਰ ਲੈਂਦਾ।
ਹੂੰ ਹੂੰ। ਜੀ। ਜੀ।
ਜਿਵੇਂ ਪਾਣੀ ਵਾਲੀਆਂ ਹੋ ਗਈਆਂ, ਸਿਸਟ ਹੋ ਗਈਆਂ, ਜਾਂ ਬਲੱਡ ਵਾਲੀਆਂ ਰਸੌਲੀਆਂ ਹੋ ਗਈਆਂ, ਮਾਸ ਵਾਲੀਆਂ ਗੰਢਾਂ ਹੋ ਗਈਆਂ।
ਹੂੰ। ਜੀ। ਜੀ।
ਇਹਨਾਂ ਦਾ ਬਿਨਾਂ ਚੀਰ ਫਾੜ ਦੇ ਆਪਣੇ ਕੋਲੇ ਸਫਲ ਇਲਾਜ ਆ। ਮੈਂ ਇਹੋ ਜਿਹੇ ਬਹੁਤ ਸਾਰੇ ਪੇਸ਼ੈਂਟ ਠੀਕ ਕੀਤੇ ਆ ਇੱਥੋਂ ਅਸੀਂ ਵੀ, ਜਿਨ੍ਹਾਂ ਨੂੰ ਬਿਨਾਂ ਆਪਰੇਸ਼ਨ ਤੋਂ ਇੱਥੋਂ ਠੀਕ ਕੀਤਾ ਗਿਆ ਅਤੇ ਬਚਾਇਆ ਗਿਆ, ਪੈਸਾ ਵੀ ਅਤੇ ਸਮਾਂ ਵੀ।
ਜੀ। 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 ਅੱਛਾ, ਰਸੌਲੀਆਂ ਮੈਡਮ ਜੇ ਕਿਸੇ ਨੂੰ ਹੁੰਦੀਆਂ, ਪਤਾ ਕਿਵੇਂ ਲੱਗੂ ਉਹਨਾਂ ਨੂੰ ਵੀ ਮੇਰੇ ਅੰਦਰ ਰਸੌਲੀਆਂ, ਜਾਂ ਕੋਈ ਟੈਸਟ ਵਗੈਰਾ ਹੀ ਕਰਾਉਣੇ ਪੈਣਗੇ?
ਦੇਖੋ, ਉਹ ਤਾਂ ਉਹਨਾਂ ਨੂੰ ਆਪਣੇ ਬੋਡੀ ਸਟਰਕਚਰ ਤੋਂ ਕੋਈ ਪੇਨ ਹੁੰਦੀ ਆ, ਬਲੀਡਿੰਗ ਵੱਧ ਘੱਟ ਹੁੰਦੀ ਆ, ਕੋਈ ਪੇਡੂ ਦਾ ਦਰਦ ਹੁੰਦਾ, ਲੱਤਾਂ 'ਚ ਲੱਕ 'ਚ ਦਰਦ ਹੁੰਦਾ, ਹਾਰਮੋਨਸ ਬੈਲੈਂਸ ਦਾ ਵਿਗੜਨਾ, ਉੱਥੋਂ ਪਤਾ ਲੱਗ ਜਾਂਦਾ ਪੀਰੀਅਡ ਘੱਟ ਵੱਧ ਆਉਂਦੇ ਆ।
ਜੀ। ਹੂੰ ਹੂੰ ਮਤਲਬ ਰਸੌਲੀਆਂ ਦਾ ਵੀ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ?
ਬਸ ਇਹਨਾਂ ਚੀਜ਼ਾਂ ਦੇ ਲੱਛਣ ਹੁੰਦੇ ਆ। ਨਹੀਂ, ਬਿਲਕੁਲ ਵੀ ਨਹੀਂ।
ਜੀ ਜੀ। ਕਿੰਨੇ ਟਾਈਮ ਦੇ ਵਿੱਚ ਤੁਸੀਂ ਰਿਜ਼ਲਟ ਦੇਖਿਆ ਇੱਥੇ?
ਅਸੀਂ ਰਸੌਲੀਆਂ ਦਾ ਜਿਹੜਾ ਰਿਜ਼ਲਟ ਆ ਉਹ ਮਹੀਨੇ ਡੇਢ ਮਹੀਨੇ ਦੇ ਵਿੱਚ ਵਧੀਆ ਤਰੀਕੇ ਨਾਲ ਦੇਖਿਆ।
ਸਿਰਫ ਮਹੀਨੇ ਡੇਢ ਮਹੀਨੇ ਦੇ ਵਿੱਚ ਰਸੌਲੀਆਂ ਦਾ?
ਹਾਂਜੀ ਹਾਂਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਪੱਥਰੀਆਂ ਦੀ ਸਮੱਸਿਆ, ਪੱਥਰੀਆਂ ਦੇ ਨਾਲ ਬਹੁਤ ਲੋਕ ਤੰਗ ਪਰੇਸ਼ਾਨ ਨੇ, ਬਹੁਤ ਕਹਿੰਦੇ ਅਸੀਂ ਵੀ ਸਾਨੂੰ ਉਹਦਾ ਵੀ ਆਪਰੇਸ਼ਨ ਹੀ ਕਹਿੰਦੇ ਨੇ ਹੱਲ ਹੈ ਨਾ, ਵੀ ਆਪਰੇਸ਼ਨ ਕਰਾ ਲਓ, ਵੱਡੀ ਆ ਤੁਹਾਡੀ ਪੱਥਰੀ, ਨਿਕਲਣੀ ਨਹੀਂ ਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸੋ ਬਿਨਾਂ ਆਪਰੇਸ਼ਨ ਤੋਂ ਪੱਥਰੀਆਂ ਨਿਕਲਦੀਆਂ ਜਾਂ ਨਹੀਂ?
ਨਿਕਲ ਜਾਂਦੀਆਂ ਸੀ।
ਨਿਕਲ ਜਾਂਦੀਆਂ।
ਪੱਥਰੀ ਕੋਈ ਵੀ ਹੋਵੇ, ਪਿੱਤੇ ਦੀ ਹੋਵੇ ਜਾਂ ਗੁਰਦੇ ਦੀ ਹੋਵੇ।
ਜੀ।
ਗੁਰਦੇ ਦੀਆਂ ਪੱਥਰੀਆਂ ਆਪਾਂ ਦੇਖਿਆ ਕਿ ਵਾਰ-ਵਾਰ ਹੋ ਜਾਂਦੀਆਂ, ਪਰ ਅਸੀਂ ਇਸ ਚੀਜ਼ ਦਾ ਇਹ ਦੇਖਿਆ ਹੈ ਕਿ ਜੇਕਰ ਅਸੀਂ ਮੈਡੀਸਨ ਆਪਦੇ ਨਾਲ ਤਰੀਕੇ ਨਾਲ ਉਹਨਾਂ ਨੂੰ ਖਵਾਉਣੇ ਆ, ਆਯੁਰਵੈਦਿਕ ਜਾਂ ਇਲੈਕਟ੍ਰੋਪੈਥੀ, ਤਾਂ ਉਹ ਵਾਰ-ਵਾਰ ਗੁਰਦਿਆਂ ਦੇ ਵਿੱਚ ਪੱਥਰੀਆਂ ਨਹੀਂ ਬਣਨਗੀਆਂ।
ਜੀ। ਹੂੰ ਜੀ। ਜੀ। ਸਿਰਫ ਤੁਸੀਂ ਦਵਾਈ ਦੇ ਨਾਲ ਪੱਥਰੀਆਂ ਕੱਢ ਦਿੰਦੇ ਹੋ?
ਦਵਾਈ ਦੇ ਨਾਲ ਪੱਥਰੀ ਹਟਾਉਣੀ।
ਪੱਥਰੀਆਂ ਦਾ ਰਿਜ਼ਲਟ ਕਿੰਨੇ ਟਾਈਮ 'ਚ ਦੇਖਣ ਨੂੰ ਮਿਲਦਾ ਇੱਥੇ?
ਜੇ ਤਾਂ ਗੁਰਦੇ ਦੀ ਪੱਥਰੀ ਹੋਵੇ ਤਾਂ ਮਹੀਨਾ ਕੁ ਲੱਗਦਾ, ਜੇਕਰ ਪਿੱਤੇ ਦੀ ਪੱਥਰੀ ਹੋਵੇ ਤਾਂ ਘੱਟੋ ਘੱਟ ਦੋ ਤੋਂ ਤਿੰਨ ਮਹੀਨੇ ਲੱਗ ਜਾਂਦੇ ਆ।
ਜੀ। ਜੀ। ਜੀ।
ਹਾਂਜੀ।
ਸੋ ਬਿਲਕੁਲ ਦੋਸਤੋ, ਇੱਕ ਮਹੀਨੇ ਦੇ ਵਿੱਚ ਪੱਥਰੀਆਂ ਦਾ ਜਿਹੜਾ ਇੱਥੋਂ ਰਿਜ਼ਲਟ ਦੇਖਣ ਨੂੰ ਮਿਲਿਆ, ਭਾਵੇਂ ਪਿੱਤੇ ਦੀ ਹੋਵੇ ਜਾਂ ਗੁਰਦੇ ਦੀ ਹੋਵੇ ਨਾ ਜੀ, ਤੇ ਰਸੌਲੀਆਂ ਦਾ ਵੀ ਬਿਨਾਂ ਆਪਰੇਸ਼ਨ ਇੱਥੇ ਹੱਲ ਮਿਲਦਾ।
ਹਾਂਜੀ।
ਸਰ, ਮੈਂ ਕਹਿੰਦਾ ਹਰ ਚੀਜ਼ ਦਾ ਤੁਸੀਂ ਬਿਨਾਂ ਆਪਰੇਸ਼ਨ ਹੱਲ ਕਰ ਰਹੇ ਹੋ, ਅਜਿਹੀ ਕਿਹੜੀ ਵਿਧੀ ਆ ਫਿਰ, ਕਿਹੜੀ ਦਵਾਈ ਤਿਆਰ ਕੀਤੀ?
ਆਪਣੇ ਕੋਲੇ ਮੇਨ ਇਲੈਕਟ੍ਰੋ ਹੋਮੋਪੈਥੀ ਔਰ ਇਹ ਇਟਲੀ ਦੀ ਇੱਕ ਖੋਜ ਹੈ ਡਾਕਟਰ ਮੈਟੀਜ਼ ਦੀ, ਔਰ ਇੱਕ ਆਯੁਰਵੈਦਿਕ ਪ੍ਰੋਡਕਟਸ ਨੇ ਸਾਡੇ ਆਪਣੇ ਬਣਾਏ ਤਿਆਰ ਕੀਤੀ ਹੋਈਆਂ ਦਵਾਈਆਂ ਨੇ, ਉਹਨਾਂ ਦੇ ਨਾਲ ਅਸੀਂ ਇਲਾਜ ਕਰਦੇ ਹਾਂ।
ਜੀ। ਜੀ। ਹੂੰ ਹੂੰ ਜੀ। ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਜਿਵੇਂ ਤੁਸੀਂ ਹੁਣੇ ਹੁਣੇ ਡਾਕਟਰ ਸਾਹਿਬ ਨੂੰ ਸਵਾਲ ਕੀਤਾ ਸੀ ਵੀ ਤੁਹਾਨੂੰ ਕਿਵੇਂ ਪਤਾ ਲੱਗਦਾ, ਅਸੀਂ ਨਬਜ਼ ਦੇਖਦੇ ਹਾਂ ਆਪ।
ਬਿਲਕੁਲ ਜੀ। ਅੱਛਾ, ਨਬਜ ਦੇਖ ਕੇ।
ਹਾਂ, ਅਸੀਂ ਪਹਿਲਾਂ ਪੇਸ਼ੈਂਟ ਦੀ ਨਬਜ਼ ਦੇਖਦੇ ਹਾਂ।
ਜੀ। ਹੂੰ
ਸਾਨੂੰ ਰਿਪੋਰਟਾਂ ਨਾਲੋਂ ਵੀ ਜ਼ਿਆਦਾ ਕਲੀਅਰ ਨਬਜ਼ ਤੋਂ ਹੀ ਹੋ ਜਾਂਦਾ ਵੀ ਇਹਨਾਂ ਨੂੰ ਕਿੱਥੇ ਕਿੱਥੇ ਪ੍ਰੋਬਲਮਸ ਹੈ, ਕਿੰਨੀ ਦੇਰ ਤੋਂ ਪ੍ਰੋਬਲਮਸ ਹੈ, ਔਰ ਫਿਰ ਉਹ ਪੇਸ਼ੈਂਟ ਨੂੰ ਉਹਦੇ ਬਾਰੇ ਪੁੱਛਿਆ ਜਾਂਦਾ, ਫਿਰ ਉਹ ਦੱਸਦਾ ਵੀ ਹਾਂ ਮੈਨੂੰ ਇਹ ਪ੍ਰੋਬਲਮ ਹੈਗੀ ਹੈ, ਇੰਨੀ ਦੇਰ ਤੋਂ ਹੈਗੀ ਹੈ।
ਜੀ। ਹੂੰ ਜੀ।
ਫਿਰ ਉਹਨਾਂ ਨੂੰ ਸਮਝਾ ਕੇ ਟਰੀਟਮੈਂਟ ਸਟਾਰਟ ਕਰਦੇ ਹਾਂ। ਨਬਜ਼ ਵੇਖੇ ਬਿਨਾਂ ਅਸੀਂ ਕਿਸੇ ਵੀ ਪੇਸ਼ੈਂਟ ਨੂੰ ਦਵਾਈ ਦੇਣਾ ਪਸੰਦ ਹੀ ਨਹੀਂ ਕਰਦੇ, ਕਿ ਕਿਉਂਕਿ ਸਾਨੂੰ ਇਹ ਸਾਡੇ ਕੋਲੇ ਇੱਕ ਕਲਾ ਹੈ ਜੋ ਪੁਰਾਣੇ ਬਜ਼ੁਰਗਾਂ ਕੋਲ ਹੁੰਦੀ ਸੀ।
ਜੀ ਜੀ ਜੀ। ਹਾਂ।
ਮੇਰੇ ਦਾਦਾ ਜੀ ਸੀ, ਉਹ ਪੜ੍ਹੇ ਲਿਖੇ ਤਾਂ ਨਹੀਂ ਸੀਗੇ, ਲੇਕਿਨ ਉਹ ਪੀਲੀਏ ਦੀ ਦਵਾਈ ਬਣਾ ਕੇ ਦਿੰਦੇ ਹੁੰਦੇ ਸੀ, ਔਰ ਉਹਦੇ ਨਾਲ ਲੇਬਰ ਦੀਆਂ ਜਿੰਨੀਆਂ ਸਮੱਸਿਆਵਾਂ ਹੁੰਦੀਆਂ ਸੀ ਉਹਦੀ ਹਲਕੀ ਜਿਹੀ ਦਵਾਈ ਦਿੰਦੇ ਅਤੇ ਉਹ ਪੇਸ਼ੈਂਟ ਠੀਕ ਹੋ ਜਾਂਦਾ, ਪਰ ਉਹਦੀ ਉਹ ਨਬਜ਼ ਦੇਖਦੇ ਹੁੰਦੇ ਸੀ।
ਜੀ। ਹੂੰ ਜੀ। ਹੂੰ ਬਿਲਕੁਲ।
ਉਹਨਾਂ ਨੇ ਸਾਨੂੰ ਛੋਟੇ ਹੁੰਦਿਆਂ ਤੋਂ ਇਹ ਚੀਜ਼ਾਂ ਸਿਖਾਈਆਂ, ਮਤਲਬ ਸਾਡੇ ਕੋਲੇ ਵਿਰਾਸਤ ਦੇ ਵਿੱਚ ਇਹ ਚੀਜ਼ਾਂ ਆਈਆਂ ਵੀ ਅਸੀਂ ਵੀ ਫਿਰ ਆਦੀ ਹੋ ਗਏ ਵੀ ਨਬਜ਼ ਦੇਖੋ ਪਹਿਲਾਂ ਬੰਦੇ ਦੀ ਇਹ ਪ੍ਰੋਬਲਮ ਆਈ ਕਿੱਥੋਂ ਅਤੇ ਕਿਉਂ ਆਈ।
ਹੂੰ ਜੀ। ਜੀ।
ਉਹਦੇ ਨਿੱਕੇ ਨਿੱਕੇ ਸਾਰੇ ਰੀਜ਼ਨ ਜਾਣ ਕੇ ਤੇ ਫਿਰ ਅਸੀਂ ਉਹਦਾ ਟ੍ਰੀਟਮੈਂਟ ਕਰਦੇ ਹਾਂ।
ਇੱਕ ਉਹ ਗ- ਕਹਾਵਤ ਵੀ ਹੁੰਦੀ ਸੀ ਵੀ ਤੇਰੀ ਨਬਜ ਫੜ ਲਈ ਮੈਂ, ਉਹ ਵੀ ਤੇਰੇ ਬਾਰੇ ਜਾਣ ਗਿਆ ਮੈਂ ਸਾਰੀ। ਇੱਥੇ ਤੁਸੀਂ ਨਬਜ ਦੇਖ ਕੇ ਦੱਸ ਦਿੰਦੇ ਹੋ ਵੀ ਕੀ ਸਮੱਸਿਆ, ਕਿੱਥੇ ਰਸੌਲੀਆਂ ਜਾਂ ਕੋਈ ਅਹ, ਕਿੱਦਾਂ ਕਿੱਦਾਂ ਦਾ ਜਿਹੜੀ ਤੁਹਾਨੂੰ ਸਮੱਸਿਆ ਸਰੀਰ ਦੇ ਵਿੱਚ।
ਬਿਲਕੁਲ ਜੀ, ਇੱਕ ਨਿੱਕੀ ਜੀ ਨਾੜ ਵੀ ਸਰੀਰ ਦੀ ਨੱਪ ਕੇ ਪਤਾ ਲੱਗ ਜਾਂਦਾ ਹੈ। ਸਾਡੇ ਕੋਲੇ ਕਈ ਬੰਦੇ ਆ ਕੇ ਕਹਿਣਗੇ ਇੱਥੇ ਵੀ ਜਿਵੇਂ ਹੁਣ ਤੁਸੀਂ ਮੈਡਮ ਨੇ ਗੱਲ ਕੀਤੀ ਆ ਪੱਥਰੀਆਂ ਦੀ, ਤੇ ਮੈਂ ਉਹਨਾਂ ਦੀ ਇੱਕ ਨਿੱਕੀ ਜੀ ਨਬਜ ਨੱਪਦਾ ਤੇ ਉਹ ਨਾਲ ਦੀ ਨਾਲ ਕਹਿ ਦਿੰਦੇ ਆ ਵੀ ਦਰਦ ਹੀ ਖਤਮ ਹੋ ਗਿਆ।
ਸਿਰਫ ਨਬਜ ਦੇਖਣ ਦੇ ਨਾਲ ਹੀ?
ਹਾਂ, ਉਹ ਅਸੀਂ ਉਹ ਪੁਆਇੰਟ ਨੱਪਦੇ ਹਾਂ ਤੇ ਉੱਥੇ ਦਰਦ ਰੁਕ ਜਾਂਦਾ। ਜੋ ਛੱਡਾਂਗੇ ਚੱਲ ਪੈਂਦਾ, ਫਿਰ ਉਹਨੂੰ ਅਸੀਂ ਪੰਜ ਸੈਕਿੰਡ ਲਈ ਦੱਬਦੇ ਹਾਂ ਦਰਦ ਬਿਨਾਂ ਗੋਲੀ, ਬਿਨਾਂ ਟੀਕੇ, ਬਿਨਾਂ ਕਿਸੇ ਚੀਜ਼ ਦੇ ਠੀਕ ਹੋ ਜਾਂਦਾ।
ਜੀ, ਜੀ।
ਮੀਨਸ ਉਹ ਪਰਮਾਤਮਾ ਨੇ ਇੱਕ ਕਲਾ ਦਿੱਤੀ ਹੈ, ਪੂਰੀ ਬਾਡੀ ਨੂੰ ਪੜ੍ਹਨਾ ਪੈਂਦਾ।
ਬਿਲਕੁਲ ਸਰ।
ਜੇਕਰ ਅਸੀਂ ਆਪਦੀ ਬਾਡੀ ਸਟਰਕਚਰ ਨੂੰ ਪੜ੍ਹ ਕੇ ਆਪਾਂ ਨੂੰ ਪਤਾ ਲੱਗ ਜੇ ਵੀ ਇਹ ਬਿਮਾਰੀ ਕਿੱਥੋਂ ਆਈ, ਕਿਉਂ ਆਈ, ਤਾਂ ਉਹ ਪੇਸ਼ੈਂਟ ਠੀਕ ਕਰਨਾ ਆਸਾਨ ਹੋ ਜਾਂਦਾ।
ਕੋਈ ਮਤਲਬ ਟੈਸਟ ਜੇ ਨਹੀਂ ਕਰਵਾਇਆ, ਤੁਸੀਂ ਨਬਜ ਦੇਖ ਕੇ ਦੱਸ ਦੋਗੇ, ਟੈਸਟ ਕਰਾਉਣ ਦੀ ਵੀ ਲੋੜ ਨਹੀਂ?
ਟੈਸਟ ਕਰਾਉਣ ਦੀ ਵੀ ਲੋੜ ਨਹੀਂ ਸਾਡੇ ਕੋਲੇ ਸਿਰਫ ਸਾਨੂੰ ਮਿਲ ਲੈਣ, ਅਸੀਂ ਆਪ ਹੀ ਤੁਹਾਨੂੰ ਉਹਦੀ ਬਿਮਾਰੀ ਪੇਸ਼ੈਂਟ ਨੂੰ ਦੱਸ ਦਿਆਂਗੇ ਵੀ ਇਹ ਬਿਮਾਰੀ ਦਾ ਹੱਲ ਕੀ ਆ ਔਰ ਇਹ ਕਿੱਥੋਂ ਸਟਾਰਟ ਹੋਈ, ਕਦੋਂ ਤੋਂ ਸਟਾਰਟ ਹੋਈ।
ਜੀ। ਬਿਲਕੁਲ। ਇਸ ਤੋਂ ਇਲਾਵਾ ਸਰ, ਜਿਵੇਂ ਨਾ ਆਪਾਂ ਆਮ ਡਾਕਟਰਾਂ ਕੋਲ ਪੇਸ਼ੈਂਟ ਜਾਂਦੇ ਦੇਖਦੇ ਹਾਂ ਬਵਾਸੀਰ ਵਾਲੇ, ਉਹਨਾਂ ਨੂੰ ਵੀ ਕਹਿੰਦੇ ਵੀ ਤੇਰਾ ਆਪਰੇਸ਼ਨ ਕਰਨਾ ਪਊ। ਆਪਰੇਸ਼ਨ ਤੋਂ ਬਾਅਦ ਵੀ ਮੈਂ ਕਹਿੰਦਾ ਪੇਸ਼ੈਂਟ ਤਕਲੀਫ ਦੇ ਵਿੱਚ ਦੇਖੇ ਨੇ ਕਿ ਅਸੀਂ ਗੱਲਾਂ ਬਾਤਾਂ ਵੀ ਪੇਸ਼ੈਂਟ ਨਾਲ ਕੀਤੀਆਂ ਨੇ ਵੀ ਇਸ ਆਪਰੇਸ਼ਨ ਕਰਾਇਆ ਸੀ, ਸਾਨੂੰ ਫੇਰ ਜਿਹੜੀ ਸਮੱਸਿਆ ਆ ਗਈ। ਤੁਸੀਂ ਇੱਥੇ ਕਿਸ ਤਰ੍ਹਾਂ ਫਿਰ ਬਵਾਸੀਰ ਦਾ ਵੀ ਇਲਾਜ ਕਰਦੇ?
ਬਵਾਸੀਰ ਦਾ ਜਿਹੜਾ ਸਾਡੇ ਕੋਲੇ ਬਹੁਤ ਅੱਛਾ ਇਲਾਜ ਹੈ ਆਯੁਰਵੈਦਿਕ ਵਿਧੀ ਦੇ ਨਾਲ, ਇਲੈਕਟ੍ਰੋਹੋਮਿਓਪੈਥੀ ਦੇ ਨਾਲ ਅਸੀਂ ਇਹਦਾ ਇਲਾਜ ਕਰਦੇ ਹਾਂ।
ਜੀ। ਜੀ।
ਔਰ ਮੈਂ ਤੁਹਾਨੂੰ ਇਹ ਦੱਸਾਂ ਵੀ ਤੁਸੀਂ ਹੈਰਾਨ ਹੋਵੋਗੇ ਇਸ ਚੀਜ਼ ਨੂੰ ਜਾਣ ਕੇ। ਪਹਿਲੀ ਗੱਲ ਤਾਂ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਅਸੀਂ ਵੀਡੀਓ ਵਗੈਰਾ ਦੇਖਦੇ ਹਾਂ ਜਾਂ ਐਡਸ ਵਗੈਰਾ ਦੇਖਦੇ ਹਾਂ, ਜਿਹੜੇ ਕਹਿੰਦੇ ਨੇ ਕਿ ਜਿਹੜਾ ਹੈ ਮੈਨੂੰ ਬਵਾਸੀਰ ਸੀ, ਮੈਂ ਉੱਥੋਂ ਦਵਾਈ ਲਈ, ਮੈਂ ਠੀਕ ਨਹੀਂ ਹੋਇਆ।
ਬਿਲਕੁਲ।
ਜੇ ਉਹਨੂੰ ਪੁੱਛਦੇ ਹਾਂ ਵੀ ਕਿਹੜੀ ਬਵਾਸੀਰ ਸੀ? ਜੀ ਬਵਾਸੀਰ ਸੀ। ਬਵਾਸੀਰ ਦੇ ਮੇਨ ਤਿੰਨ ਕਾਰਨ ਹੁੰਦੇ ਆ। ਇੱਕ ਹੁੰਦੀ ਹੈ ਬਵਾਸੀਰ ਜਿਵੇਂ ਮੌਕਾ ਹੋ ਗਿਆ ਜਾਂ ਕਿਸੇ ਤਰ੍ਹਾਂ ਦੀ ਕੋਈ ਬੰਦੇ ਦੀ ਜਿਹੜਾ ਹੈ ਗੁੱਦਾ ਬਾਹਰ ਆਉਂਦਾ, ਉਹਨੂੰ ਬਵਾਸੀਰ ਕਹਿੰਦੇ ਆ। ਜਿਹੜਾ ਕਿਸੇ ਇਨਸਾਨ ਦੇ ਅੰਦਰਲੇ ਮੌਕੇ ਬਾਹਰ ਆਉਣ ਲੱਗ ਜਾਣ ਔਰ ਮਾਸ ਬਾਹਰ ਆਉਂਦਾ ਤਾਂ ਉਹ ਜਾਂ ਉਹਦੇ ਸਾਈਡ ਤੇ ਕੋਈ ਜ਼ਖਮ ਬਣ ਜਾਂਦਾ, ਉਹਦੇ ਰਾਹੀਂ ਵੀ ਟਾਇਲਟ ਕ੍ਰਾਸ ਹੋਣ ਲੱਗ ਜਾਂਦੀ ਹੈ, ਤਾਂ ਉਹਨੂੰ ਭਗੰਦਰ ਕਹਿੰਦੇ ਨੇ। ਉਹ ਭਗੰਦਰ ਬਵਾਸੀਰ ਹੁੰਦੀ ਹੈ। ਇੱਕ ਹੁੰਦੀ ਹੈ ਜਿਹਦੇ ਵਿੱਚ ਇੱਕ ਮੌਕਾ ਭਰਦਾ ਰੇਸ਼ੇ ਨਾਲ ਔਰ ਉਹ ਕੁਛ ਕੁਛ ਦਿਨਾਂ ਬਾਅਦ ਟੁੱਟਦਾ ਰਹਿੰਦਾ, ਉਹ ਠੀਕ ਨਹੀਂ ਹੁੰਦਾ, ਰੇਸ਼ਾ ਵਗਦਾ ਰਹਿੰਦਾ ਅਤੇ ਪਰੇਸ਼ਾਨੀ ਹੁੰਦੀ ਹੈ ਪੇਸ਼ੈਂਟ ਨੂੰ, ਉਹਨੂੰ ਕਹਿੰਦੇ ਨੇ ਫੀਸ਼ਰ। ਮੀਨਸ ਜਿਹੜੀਆਂ ਮੇਨ ਤਿੰਨ ਕਾਰਨ ਨੇ, ਪਹਿਲਾਂ ਇਹ ਦੇਖਣਾ ਪੈਂਦਾ ਪੇਸ਼ੈਂਟ ਦੀ ਨਬਜ ਤੋਂ ਹੀ ਪਤਾ ਲੱਗ ਜਾਂਦਾ ਵੀ ਇਹਨੂੰ ਬਵਾਸੀਰ ਹੈ ਕਿਹੜੀ।
ਫਿਰ ਉਹਦੇ ਹਿਸਾਬ ਨਾਲ ਉਹਨੂੰ ਬਣਾ ਕੇ ਦਵਾਈ ਦਿੱਤੀ ਜਾਵੇ, ਉਹਦਾ ਟਰੀਟਮੈਂਟ ਕੀਤਾ ਜਾਵੇ ਤਾਂ ਬਹੁਤ ਵਧੀਆ ਉਹਦੇ ਰਿਜ਼ਲਟ ਆ ਜਾਂਦੇ ਆ।
ਬਵਾਸੀਰ ਦਾ ਕਿੰਨੇ ਕੁ ਟਾਈਮ 'ਚ ਰਿਜ਼ਲਟ ਦੇਖਣ ਨੂੰ ਮਿਲਿਆ?
ਬਵਾਸੀਰ ਦਾ ਰਿਜ਼ਲਟ ਅਸੀਂ ਉਹਦੀ ਦਵਾਈ ਮਹੀਨਾ ਡੇਢ ਮਹੀਨਾ ਦਿੰਦੇ ਹਾਂ।
ਸਿਰਫ ਮਹੀਨਾ ਡੇਢ ਮਹੀਨਾ?
ਹਾਂਜੀ, ਮਹੀਨਾ ਡੇਢ ਮਹੀਨਾ, ਚਾਲੀ ਪੰਤਾਲੀ ਦਿਨਾਂ ਦੇ ਵਿੱਚ ਤਕਰੀਬਨ ਬਹੁਤ ਵਧੀਆ ਉਹਦੇ ਰਿਜ਼ਲਟ ਆ ਜਾਂਦੇ ਆ।
ਜੀ ਜੀ।
ਅਤੇ ਕਈ ਪੇਸ਼ੈਂਟ ਤਾਂ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਹਫ਼ਤੇ 'ਚ, ਦਸਾਂ ਦਿਨਾਂ 'ਚ, ਪੰਦਰਾਂ ਦਿਨਾਂ 'ਚ ਵੀ ਰਿਜ਼ਲਟ ਅੱਛੇ ਮਿਲ ਜਾਂਦੇ।
ਹੂੰ
ਪਰ ਮੈਂ ਉਹਨਾਂ ਨੂੰ ਗਾਈਡ ਕਰਦਾ ਵੀ ਇਹ ਬਿਮਾਰੀ ਵਾਪਸ ਨਾ ਆਵੇ, ਇਹਦੇ ਲਈ ਮਹੀਨਾ ਡੇਢ ਮਹੀਨਾ ਦਵਾਈ ਟਿਕ ਕੇ ਖਾ ਲਓ।
ਬਿਲਕੁਲ ਬਿਲਕੁਲ।
ਅਤੇ ਉਹ ਲੋਕ ਖੁਸ਼ ਹੋ ਕੇ ਖਾਂਦੇ ਵੀ ਨੇ ਵੀ ਡਾਕਟਰ ਸਾਹਿਬ ਬਹੁਤ ਵੱਡੀ ਸਮੱਸਿਆ ਤੋਂ ਬਚੇ ਹਾਂ।
ਹੂੰ
ਔਰ ਜੇਕਰ ਕੋਈ ਇਨਸਾਨ ਵੱਡੀ ਸਮੱਸਿਆ ਦੇ ਵਿੱਚੋਂ ਬਾਹਰ ਨਿਕਲਿਆ ਤਾਂ ਨੈਚੁਰਲੀ ਆ ਉਹਦੇ ਲਈ ਥੋੜ੍ਹੀ ਮੈਡੀਸਨ ਖਾਣਾ ਕੋਈ ਬਹੁਤੀ ਵੱਡੀ ਗੱਲ ਵੀ ਨਹੀਂ ਹੁੰਦੀ।
ਜੀ ਜੀ ਜੀ। ਸੋ ਬਿਲਕੁਲ ਦੋਸਤੋ, ਕਿਸੇ ਨੂੰ ਬਵਾਸੀਰ, ਭਗੰਦਰ ਜਾਂ ਫਿਸ਼ਰ ਹੋਵੇ, ਉਹਦਾ ਵੀ ਰਿਜ਼ਲਟ ਹਫ਼ਤੇ ਦੇ ਵਿੱਚ ਤੁਸੀਂ ਦੇਖਿਆ, ਪਰ ਆਮ ਕਰਕੇ ਮਹੀਨੇ ਦੇ ਵਿੱਚ ਤਾਂ ਇੱਥੋਂ ਰਿਜ਼ਲਟ ਮਿਲ ਹੀ ਜਾਂਦਾ।
ਮਿਲ ਜਾਂਦਾ ਜੀ।
ਸੋ ਬਿਲਕੁਲ ਮੈਮ, ਕਿਸੇ ਨੂੰ ਵੀ ਲੇਡੀਜ਼ ਦੀ ਕੋਈ ਵੀ ਸਮੱਸਿਆ ਜਾਂ ਉਹ ਤੁਹਾਡੇ ਨਾਲ ਇੱਥੇ ਗੱਲਬਾਤ ਕਰ ਸਕਦੇ ਨੇ, ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਹੋਵੇ ਨਾ ਸਮੱਸਿਆ।
ਹਾਂਜੀ ਹਾਂਜੀ ਹਾਂਜੀ।
ਸੋ ਬਿਲਕੁਲ ਪਹੁੰਚਣਾ ਕਿੱਥੇ ਪਊ ਡਾਕਟਰ ਸਾਹਿਬ, ਦਰਸ਼ਕ ਇਹੀ ਸੋਚ ਰਹੇ ਹੋਣ।
ਇਹ ਹੈ ਜੀ ਚੱਕੀ ਵਾਲੀ ਗਲੀ, ਬੱਸ ਸਟੈਂਡ ਦੇ ਨਾਲ ਹੈ ਇਹ ਬਿਲਕੁਲ।
ਜੀ ਜੀ
ਚੱਕੀ ਵਾਲੀ ਗਲੀ, ਚੀਮਾ ਮਾਰਕੀਟ, ਨੌ ਨੰਬਰ ਗਲੀ ਦੇ ਸਾਹਮਣੇ, ਅਰਮਾਨ ਹੈਲਥ ਕੇਅਰ, ਮੋਗਾ।
ਜੀ ਜੀ। ਸੋ ਬਿਲਕੁਲ ਦੋਸਤੋ, ਅਸੀਂ ਨੰਬਰ ਵੀ ਸਕਰੀਨ ਉੱਪਰ ਦੇ ਦੇਵਾਂਗੇ, ਤੁਸੀਂ ਡਾਕਟਰ ਸਾਹਿਬ ਨਾਲ ਜਾਂ ਡਾਕਟਰ ਸੁਖਦੇਵ ਸਿੰਘ ਜੀ ਜਾਂ ਡਾਕਟਰ ਮੈਮ ਸ਼ਰਨਦੀਪ ਕੌਰ ਜੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸਮੱਸਿਆ ਹੋਵੇ, ਜੋੜਾਂ ਦੀ ਹੋਵੇ, ਬਵਾਸੀਰ ਹੋਵੇ, ਪੱਥਰੀਆਂ ਹੋਣ, ਰਸੌਲੀਆਂ ਹੋਣ ਜਾਂ ਲੇਡੀ ਦੀ ਕਿਸੇ ਤਰ੍ਹਾਂ ਦੀ ਵੀ ਸਮੱਸਿਆ, ਹਰ ਇੱਕ ਸਮੱਸਿਆ ਦਾ ਇੱਥੇ ਹੱਲ ਮਿਲਦਾ। ਸਫਲ ਇਲਾਜ ਜਿਹੜੇ ਹੋਏ ਨੇ, ਕੁਝ ਹੀ ਦਿਨਾਂ ਦੇ ਵਿੱਚ ਜਿਹੜੇ ਰਿਜ਼ਲਟ ਦੇਖਣ ਨੂੰ ਮਿਲੇ ਨੇ ਵੱਖ-ਵੱਖ ਸਮੱਸਿਆ ਦੇ। ਜੇਕਰ ਤੁਸੀਂ ਵੀ ਕਿਸੇ ਵੀ ਸਮੱਸਿਆ ਵਿੱਚ ਜੂਝ ਰਹੇ ਹੋ ਤਾਂ ਚੁੱਪ ਕਰਕੇ ਇੱਥੇ ਆ ਜਾਓ, ਬਿਨਾਂ ਆਪਰੇਸ਼ਨ ਤੋਂ, ਬਿਨਾਂ ਕਿਸੇ ਚੀਰਫਾੜ ਤੋਂ ਇੱਥੇ ਇਲਾਜ ਮਿਲੂਗਾ। ਸੋ ਧੰਨਵਾਦ ਸਰ ਗੱਲਬਾਤ ਕਰਨ ਦੇ ਲਈ। ਸੋ ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਨੰਬਰ ਵੀ ਸਕਰੀਨ ਉੱਪਰ ਦਿੱਤੇ ਹੋਏ ਨੇ, ਤੁਸੀਂ ਡਾਕਟਰ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ। ਜੁੜੇ ਰਹੋ Love Punjab channel ਦੇ ਨਾਲ। ਕੈਮਰਾ ਪਰਸਨ ਗੁਰਦੇਵ ਦੇ ਨਾਲ ਮੋਗਾ।